गली में शोर है, बीजेपी चोर है। गली गली में शोर।
ਸਾਬਕਾ ਐਮਐਲਏ ਸਾਹਿਬਾਨ, ਉਹ ਵੀ ਇੱਥੇ ਲੰਮੇ ਵੱਡੇ ਕਾਫਲੇ 'ਚ ਇੱਥੇ ਪਹੁੰਚੇ ਨੇ, ਸੋ ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਜੀ ਆਇਆਂ।
ਸਰਦਾਰ ਵਜੀਤ ਸਿੰਘ ਜੀ ਲਾਲੀ, ਮਦਨ ਕੁਮਾਰ ਜੀ, ਬਲਾਕ ਸੰਮਤੀ ਮੈਂਬਰ ਨਰੋਟ ਜੈਮਲ ਸਿੰਘ ਤੋਂ, ਵਰਿਆਮ ਜੀ, ਮੁਕੇਸ਼ ਜੀ, ਸਰਪੰਚ ਬਲਾਕ ਪ੍ਰਧਾਨ ਸ਼ਹਿਰੀ ਜੀ।
ਗੁਰਦਾਸਪੁਰ, ਜ਼ਿਲ੍ਹਾ ਪਠਾਨਕੋਟ, ਜਿੰਨੇ ਵੀ ਮੇਰੇ ਭੈਣ ਭਰਾ, ਨੌਜਵਾਨ ਸਾਥੀ, ਬਜ਼ੁਰਗ, ਤੁਹਾਡਾ ਸਾਰਿਆਂ ਦਾ
ਸਤਿ ਸ਼੍ਰੀ ਅਕਾਲ ਜੀ। ਸਾਹਿਬ ਬੈਠੋ ਚੇਅਰਾਂ ਤੇ ਪਲੀਜ਼।
ਧੰਨਵਾਦ ਹੈ ਇੱਥੇ ਆਉਣ ਦੇ ਉੱਤੇ। ਸਾਡੀ ਕਾਂਗਰਸ ਪਾਰਟੀ ਦੀ ਰੈਲੀ ਜਿਹੜੀ ਕਾਮਯਾਬ ਕਰਨ ਲਈ ਤੁਸੀਂ ਮੋਢੇ ਨਾਲ ਮੋਢਾ ਲਾ ਕੇ ਸਭ ਸਾਡੇ ਜ਼ਿਲ੍ਹੇ ਗੁਰਦਾਸਪੁਰ ਦੀ ਕਨਸਟੀਟੂਐਂਸੀ ਔਰ ਪਠਾਨਕੋਟ ਦੀ ਕਨਸਟੀਟੂਐਂਸੀ ਸਾਰੇ ਇਕੱਠੇ ਹੋਏ ਹੋ। ਤੁਹਾਡਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ। ਔਰ ਮੇਰੇ ਭਰਾਓ, ਸਾਨੂੰ ਸਾਰਿਆਂ ਨੂੰ ਸਮਝਣਾ ਚਾਹੀਦਾ ਹੈ, ਜੋ ਦੇਸ਼ ਔਰ ਜੋ ਸੂਬੇ ਦੇ ਹਾਲਾਤ ਚੱਲ ਰਿਹਾ, ਤੁਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹੋ।
ਬੈਠੋ ਮੇਰਾ ਭਰਾ, ਬਿੱਲੂ, ਆਪਣੇ ਗਗਨ।
ਪਾਲਿਸੀਆਂ ਸਾਡੀ ਕਾਂਗਰਸ ਪਾਰਟੀ ਨੇ, ਸੈਂਟਰ ਦੀ ਨੇ, ਤੁਸੀਂ ਸਾਰਿਆਂ ਰੌਲਾ ਪਾਇਆ ਪਰ ਜੇ 400, ਤੁਹਾਡੀ ਸਾਰਿਆਂ ਅੱਗੇ ਬੇਨਤੀ ਹੈ, ਜਦੋਂ ਜਦੋਂ ਵੀ ਸੈਂਟਰ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਆਈ, ਉਹ ਪੰਜਾਬ ਤੋਂ ਸ਼ੁਰੂ ਹੁੰਦਾ ਹੈ। ਪੰਜਾਬ ਵਿੱਚ ਕਾਂਗਰਸ ਸਰਕਾਰ ਆਵੇ ਤੇ ਸੈਂਟਰ 'ਚ ਆਟੋਮੈਟਿਕ ਹੀ ਆਣੀ ਹੈ। ਇਸ ਕਰਕੇ ਮੇਰੀ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ, ਇਹੋ ਲਾਸਟ ਸਾਲ ਰਹਿ ਗਏ ਆ, ਅਸੀਂ ਸਾਰੇ ਤਗੜੇ ਹੋ ਕੇ ਪੰਜਾਬ ਦੇ ਵਿੱਚ ਆਪਣੀ ਸਰਕਾਰ ਬਣਾਈਏ ਤੇ ਮੋਢੇ ਨਾਲ ਮੋਢਾ ਲਾ ਕੇ ਪੂਰੇ ਦੇਸ਼ ਦੇ ਜਿੰਨੀ ਵੀ ਸਾਡੇ ਸਟੇਟਾਂ ਨੇ, ਸਾਰੇ ਇਕੱਠੇ ਹੋ ਕੇ ਇਹਨਾਂ ਨੂੰ, ਬੀਜੇਪੀ ਵਾਲਿਆਂ ਨੂੰ ਭਜਾਈਏ। ਔਰ ਜਦੋਂ ਜਦੋਂ ਵੀ ਕਾਂਗਰਸ ਸਰਕਾਰ ਸੂਬੇ ਨੇ ਤੇ ਦੇਸ਼ ਨੇ ਤਰੱਕੀ ਕੀਤੀ ਹੈ, ਤੁਸੀਂ ਸਾਰੇ ਜਾਣਦੇ ਹੋ। ਇਸ ਕਰਕੇ ਮੇਰੀ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ, ਅਗਰ ਦੇਸ਼ ਨੂੰ ਬਚਾਉਣਾ, ਸੂਬੇ ਨੂੰ ਬਚਾਉਣਾ ਤੇ ਦੇਸ਼, ਇਸ ਕਰਕੇ ਮੇਰੀ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ, ਤਗੜੇ ਹੋ ਕੇ ਆਪਾਂ 27 ਜਿਹੜਾ ਹੈ, ਇਹਦੇ 'ਚ ਪੰਜਾਬ ਦੇ ਵਿੱਚ ਕਾਂਗਰਸ ਸਰਕਾਰ ਲਿਆਈਏ ਤੇ ਲੋਕਾਂ ਨੂੰ ਬਚਾਈਏ ਤੇ ਸੂਬੇ ਦੀ ਤਰੱਕੀ ਕਰਾਈਏ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ।
ਅੱਜ ਗੁਰਦਾਸਪੁਰ ਪਹੁੰਚੇ ਹੋ ਕਾਫੀ ਕਾਫਲੇ ਦੇ ਨਾਲ ਤੁਸੀਂ, ਸਾਬਕਾ ਵਿਧਾਇਕ ਜੋਗਿੰਦਰ ਪਾਲ ਵੱਲੋਂ, ਕੀ ਕਹਿਣਾ ਚਾਹੋਗੇ?
ਅਸੀਂ ਸਭ ਤੋਂ ਪਹਿਲਾਂ ਸਾਡੇ ਮੀਡੀਆ ਗਰੁੱਪ ਦਾ ਮੈਂ ਆਪਣੀ ਟੀਮ ਵੱਲੋਂ ਧੰਨਵਾਦ ਕਰਦਾ, ਆਪਣੀ ਕਾਂਗਰਸ ਪਾਰਟੀ ਵੱਲੋਂ ਤੇ ਆਪਣੇ ਮਾਨਯੋਗ ਸਾਡੇ ਹਲਕਾ ਇੰਚਾਰਜ ਕਾਂਗਰਸ ਪਾਰਟੀ ਹਲਕਾ ਭੋਆ ਮਾਨਯੋਗ ਸਾਬਕਾ ਜੋਗਿੰਦਰਪਾਲ ਜੀ ਐਮਐਲਏ ਸਾਹਿਬ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹ ਸਮੁੱਚੀ ਟੀਮ ਆਪਣੀ ਹਲਕੇ ਭੋਏ ਤੇ ਲੈ ਕੇ ਉਹ ਅੱਜ ਗੁਰਦਾਸਪੁਰ ਦੇ ਵਿੱਚ ਜਿਹੜਾ ਅੱਜ ਸਮੂਹ ਲੋਕ ਸਭਾ ਹਲਕਾ ਸਾਡੇ ਮਾਨਯੋਗ ਸੁਖਜਿੰਦਰ ਸਿੰਘ ਜੀ ਰੰਧਾਵਾ ਸਾਹਿਬ, ਲੋਕ ਸਭਾ ਦੇ ਜਿਹੜੇ ਮੈਂਬਰ ਸਾਹਿਬ ਨੇ ਪਾਰਲੀਮੈਂਟ ਦੇ, ਉਹਨਾਂ ਦੇ ਜੋ ਰਹਿਨੁਮਾਈ ਥੱਲੇ ਜਿਹੜੀ ਅੱਜ ਦਾ ਜਿਹੜਾ ਪ੍ਰੋਗਰਾਮ ਆਰੰਭਿਆ ਗਿਆ, ਜਿਹੜਾ ਇਹ ਮਨਰੇਗਾ ਦੇ ਤਹਿਤ, ਉਹਦੇ ਅਧੀਨ ਤੇ ਅੱਜ ਜਿਹੜੀ ਗੱਲਬਾਤ, ਜਿਹੜੀ ਚਰਚਾ ਹੈ, ਅੱਜ ਉਹਨਾਂ ਦੇ ਜਿਹੜਾ ਮਨਰੇਗਾ ਨਾਲ ਛੇੜਛਾੜ ਕੀਤੀ ਗਈ ਆ, ਉਹਨਾਂ ਦੇ ਆਧਾਰ ਤੇ ਅੱਜ ਜਿਹੜਾ ਇਹ ਪ੍ਰੋਗਰਾਮ ਰੱਖਿਆ ਗਿਆ ਹੈ ਗੁਰਦਾਸਪੁਰ ਦਾਣਾ ਮੰਡੀ ਗੁਰਦਾਸਪੁਰ ਵਿਖੇ, ਠੀਕ ਹੈ ਜੀ। ਤੇ ਆਪਾਂ ਇਹ ਚਾਹੁੰਦੇ ਹਾਂ ਵੀ ਜਿਹੜਾ ਇਹ ਗਰੀਬਾਂ ਦਾ ਪ੍ਰੋਗਰਾਮ ਹੈ, ਜਿਹੜਾ ਗਰੀਬਾਂ ਨੂੰ ਮਤਲਬ ਜਿਹੜਾ ਇਹ ਇੱਕ ਰੋਜ਼ਗਾਰ ਦਿੱਤਾ ਹੈ, ਇਹ ਨਹੀਂ ਹੋਣਾ ਚਾਹੀਦਾ, ਕਿਉਂਕਿ ਇੱਕ ਇਹ ਕਾਂਗਰਸ ਪਾਰਟੀ ਦਾ ਦੇਣ ਹੈ, ਜਿਹੜਾ ਕਿ ਸਾਡੇ ਮਾਨਯੋਗ ਸਾਡੇ ਸਾਬਕਾ ਪ੍ਰਧਾਨ ਮੰਤਰੀ ਸਾਹਿਬ ਸ਼੍ਰੀ ਮਨਮੋਹਨ ਸਿੰਘ ਜੀ, ਜਿਹੜੇ ਅੱਜ ਸਾਡੇ ਵਿੱਚ ਨਹੀਂ ਹੈ, ਇਹ ਉਹਨਾਂ ਦੀ ਹੀ ਰਹਿਨੁਮਾਈ ਜਦੋਂ ਸਾਡੀ ਕਾਂਗਰਸ ਸਰਕਾਰ ਸੀ, ਉਹਨਾਂ ਨੇ ਇਹ ਗਰੀਬਾਂ ਵਾਸਤੇ ਜਿਹੜਾ ਰੋਜ਼ਗਾਰ ਹੈ ਜਿਹੜਾ ਇਹ ਸ਼ੁਰੂ ਕੀਤਾ ਸੀ। ਅੱਜ ਇਹ ਰੋਜ਼ਗਾਰ ਨਾਲ ਜਿਹੜਾ ਇਹ ਛੇੜਛਾੜ ਕੀਤੀ ਹੈ, ਇਹ ਨਹੀਂ ਹੋਣਾ ਚਾਹੀਦਾ, ਕਿਉਂਕਿ ਇਹ ਇੱਕ ਜਿਹੜੇ ਛੋਟੇ ਵਰਗ ਦੇ ਜਿਹੜੇ ਮਜ਼ਦੂਰ ਤਬਕਾ ਹੈ, ਉਹਨਾਂ ਵਾਸਤੇ ਬਹੁਤ ਵੱਡਾ ਸਹਾਰਾ ਹੈ ਕਿ ਮਹੀਨੇ ਦੇ ਵਿੱਚ ਕੋਈ 20 ਦਿਨ, 25 ਦਿਨ ਦਾ ਕੰਮ ਮਿਲਦਾ, ਚਲੋ ਉਹਨਾਂ ਨੂੰ ਵਿਚਾਰਿਆਂ ਨੂੰ ਉਹੀ ਚੀਜ਼ ਮਿਲਦੀ ਹੈ, ਉਹਦੇ ਤੇ ਹੀ ਆਪਣਾ ਜਿਹੜਾ ਉਹ ਸਮਾਂ ਪਾਸ ਕਰਦੇ ਨੇ। ਤੇ ਮੈਂ ਇਸ ਕਰਕੇ ਸਾਰਿਆਂ ਦਾ ਆਪਣੀ ਸਮੁੱਚੀ ਕਾਂਗਰਸ ਪਾਰਟੀ ਵੱਲੋਂ ਤੇ ਮਾਨਯੋਗ ਸਾਡੇ ਸਾਬਕਾ ਐਮਐਲਏ ਸ਼੍ਰੀ ਜੋਗਿੰਦਰਪਾਲ ਜੀ, ਹਲਕਾ ਭੋਆ ਕਾਂਗਰਸ ਪਾਰਟੀ ਦੇ ਇੰਚਾਰਜ ਸਾਹਿਬ, ਉਹਨਾਂ ਦੀ ਸਮੁੱਚੀ ਟੀਮ ਪੂਰੀ, ਮੈਂ ਤੁਹਾਡਾ ਧੰਨਵਾਦ ਕਰਦਾ ਕਿ ਸਾਰਿਆਂ ਨੇ ਇਸ ਚੀਜ਼ ਦਾ ਡਟ ਕੇ ਵਿਰੋਧ ਕਰਨਾ ਚਾਹੀਦਾ। ਧੰਨਵਾਦ।
ਕੀ ਕਹਿਣਾ ਚਾਹੋਗੇ ਤੁਸੀਂ, ਅੱਜ ਗੁਰਦਾਸਪੁਰ ਪਹੁੰਚੇ ਹੋ ਮਹਾ ਰੈਲੀ ਦੇ ਵਿੱਚ, ਕਹਿਣਾ ਚਾਹੋਗੇ?
ਅਸੀਂ ਜੀ ਆਪਣੇ ਪਿੰਡ ਕੋਹਲੀਆਂ ਤੋਂ ਆਪਣੀ ਕਾਂਗਰਸ ਪਾਰਟੀ ਦੀ ਸਮੁੱਚੀ ਟੀਮ ਨੂੰ ਨਾਲ ਲੈ ਕੇ ਗੁਰਦਾਸਪੁਰ ਰੈਲੀ 'ਚ ਪਹੁੰਚੇ ਆਪਣੇ ਨਾਲ, ਜਿਹਦਾ ਮੇਨ ਮਕਸਦ ਹੈ ਵੀ ਮਨਰੇਗਾ ਬਚਾਓ। ਮੇਨ ਮਕਸਦ ਇਹੋ ਹੀ ਹੈ। ਇਹਨੂੰ ਬਚਾਉਣ ਦੇ ਲਈ ਜੋ ਸਾਡੀਆਂ ਡਿਊਟੀਆਂ ਲਾਈਆਂ ਗਈਆਂ ਨੇ, ਜੋ ਸਾਡਾ ਆਪਣਾ ਨਾ ਪ੍ਰੋਗਰਾਮ ਮਿੱਥਿਆ ਗਿਆ ਸ੍ਰੀ ਜੋਗਿੰਦਰਪਾਲ ਵੱਲੋਂ, ਐਮਐਲਏ ਸਾਹਿਬ ਵੱਲੋਂ, ਤੇ ਅਸੀਂ ਆਪਣੀ ਸਮੁੱਚੀ ਪਿੰਡ ਦੀ ਟੀਮ ਵੱਲੋਂ ਆਏ ਹਾਂ, ਗੁਰਦਾਸਪੁਰ ਆਏ ਹਾਂ, ਜਿਹਦੇ ਵਿੱਚ ਸਾਡੇ ਸਾਬਕਾ ਸਰਪੰਚ ਆਪਣੇ ਸੁਰਿੰਦਰ ਜੀ, ਆਪਣੇ ਮੈਂਬਰ ਸਾਹਿਬ ਆਪਣੇ ਨਾ ਸਾਬਕਾ ਬਿੱਟੂ ਪੱਪੇ ਹੋਣੇ, ਆਪਣੇ ਨਾ ਜਿਹੜੇ ਡਾਕਟਰ ਸਾਹਿਬ ਆਪਣੇ ਨਾ, ਸਾਰੇ ਅਸੀਂ ਸਮੁੱਚੀ ਟੀਮ ਨਾਲ ਲੈ ਕੇ ਪਹੁੰਚੇ ਹਾਂ ਗੁਰਦਾਸਪੁਰ। ਤੇ ਬਾਕੀ ਆਪਣੇ ਦੇਖੋ, ਸਾਡਾ ਪੁਰਜ਼ੋਰ ਇਹੋ ਅਪੀਲ ਆ ਆਪਣੇ ਸਰਕਾਰ ਅੱਗੇ ਵੀ ਇਹ ਗਰੀਬਾਂ ਦਾ ਰੁਜ਼ਗਾਰ ਆ, ਇਹ ਖਤਮ ਨਾ ਕਰੋ ਆਪਣੇ ਨਾ। ਇਹ ਸਾਡੇ ਸਾਬਕਾ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਹੋਣਾਂ ਨੇ ਬੜੀ ਜ਼ੋਰ ਸ਼ੋਰ ਨਾਲ ਆਪਣੇ ਨਾਲ ਇਹ ਦੇਣ ਦਿੱਤੀ ਸੀ ਆਪਣੇ ਸਾਡੇ ਹਿੰਦੁਸਤਾਨ ਦੇ ਲੋਕਾਂ ਨੂੰ। ਇਸ ਕਰਕੇ ਗਰੀਬ ਲੋਕਾਂ ਦੇ ਨਾਲ ਜੋ ਰੁਜ਼ਗਾਰ ਦਿੱਤਾ, ਉਹਦੇ ਨਾਲ ਛੇੜਛਾੜ ਨਾ ਕੀਤਾ ਜਾਵੇ ਆਪਣੇ ਨਾਲ। ਇਹੋ ਸਾਡੀ ਆਪਣੇ ਨਾਲ ਬੇਨਤੀ ਆਪਣੇ ਸਰਕਾਰ ਵੱਲੋਂ।
ਸਾਬਕਾ ਵਿਧਾਇਕ ਜੋਗਿੰਦਰਪਾਲ ਨਾਲ ਤੁਸੀਂ ਗੁਰਦਾਸਪੁਰ ਰੈਲੀ ਦੇ ਵਿੱਚ ਪਹੁੰਚੇ ਹੋ, ਕੀ ਕਹਿਣਾ ਚਾਹੋਗੇ ਤੇ ਕਿਉਂ ਜਿਹੜਾ ਇੱਥੇ ਤੁਹਾਡਾ ਆਉਣ ਦਾ ਕੀ ਮਕਸਦ ਹੈ?
ਪਹਿਲਾਂ ਤੇ ਮੈਂ ਤੁਹਾਡੇ ਚੈਨਲ ਰਾਹੀਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਤੇ ਆਪਣੀ ਪਿੰਡ ਦੀ ਜਿਹੜੀ ਟੀਮ ਹੈ, ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਤੇ ਦੂਜਾ ਮਕਸਦ ਇਹ ਆ ਵੀ ਰੈਲੀ ਦਾ ਮਨਰੇਗਾ ਬਚਾਓ ਸੰਘਰਸ਼ ਜਿਹੜੀ ਰੈਲੀ ਹੈ, ਇਸ ਦੇ ਵਿੱਚ ਅਸੀਂ ਗੁਰਦਾਸਪੁਰ ਪਹੁੰਚੇ ਹਾਂ। ਸ਼੍ਰੀ ਜੋਗਿੰਦਰਪਾਲ ਜੀ ਐਮਐਲਏ ਸਾਹਿਬ, ਉਹਨਾਂ ਦੀ ਪਾਰਟੀ ਨਾਲ ਅਸੀਂ ਤੁਰ ਕੇ ਤੇ ਆਏ ਦਾਣਾ ਮੰਡੀ ਜਿਹੜੀ ਹੈ ਗੁਰਦਾਸਪੁਰ ਵਿੱਚ ਪਹੁੰਚੇ ਹਾਂ। ਤੇ ਆਪਣੇ ਸਾਰੇ ਪਿੰਡ ਵਾਸੀਆਂ ਦਾ, ਜੋ ਨਾਲ ਸੱਜਣ ਆਏ ਹੋਏ ਨੇ, ਮੈਂ ਇਹਨਾਂ ਦਾ ਸਾਰਿਆਂ ਦਾ ਆਪਣੇ ਦਿਲੋਂ ਧੰਨਵਾਦ ਕਰਨਾ ਚਾਹੁੰਦਾ। ਹਾਂਜੀ, ਚਲੋ ਨਾ।
ਤੁਹਾਡੇ ਵੱਲੋਂ ਕਾਫਲਾ ਲੈ ਕੇ ਗੁਰਦਾਸਪੁਰ ਪਹੁੰਚੇ ਹੋ, ਮਹਾਂ ਰੈਲੀ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਸਾਡੇ ਹਾਈ ਕਮਾਂਡ ਨੇ ਜੋ ਡਿਊਟੀ ਲਾਣੀ ਹੈ, ਉਹ ਸਾਨੂੰ ਨਿਪਟਣੀ ਪੈਣੀ ਹੈ, ਉਹ ਕਰਨੀ ਹੀ ਪੈਣੀ ਹੈ। ਅੱਜ ਸਾਡੇ ਬੰਬੇ ਤੋਂ ਸੂਰਜ ਠਾਕੁਰ ਜੀ ਉਹ ਆਏ ਨੇ, ਨਰੇਗਾ ਜਿਹੜੀ ਉਹ ਖਤਮ ਕਰਨ ਜਾ ਰਹੇ ਆ ਸੈਂਟਰ ਵਾਲੇ, ਤੇ ਸਾਡੀ ਹਾਈ ਕਮਾਂਡ ਨੇ ਡਿਊਟੀ ਲਗਾਈ ਹੈ। ਉਹ ਪੰਜਾਬ ਦੇ ਇੰਚਾਰਜ ਨੇ ਸੂਰਜ ਠਾਕੁਰ ਜੀ, ਉਹ ਅੱਜ ਸਾਨੂੰ ਸਾਰਿਆਂ ਨੂੰ ਗਾਈਡ ਕਰਨਗੇ ਵੀ ਇਹ ਜਿਹੜੀ ਬਿਮਾਰੀ ਹੈ, ਜਿਸ ਤਰ੍ਹਾਂ ਹੁਣ ਇਹ ਮਨਰੇਗਾ ਜਿਹੜੀ ਰੋਕਣ ਲੱਗੇ ਆ, ਖਤਮ ਕਰਨ ਲੱਗੇ ਆ, ਇਹਦਾ ਮੁਕਾਬਲਾ ਆਪਾਂ ਕਿੱਦਾਂ ਕਰਨਾ ਹੈ। ਜਿੰਨੇ ਵੀ ਵਰਕਰ ਕਾਂਗਰਸ ਪਾਰਟੀ ਦੇ ਆਏ ਨੇ, ਉਹਨਾਂ ਨੂੰ ਉਹ ਗਾਈਡ ਕਰਨਗੇ। ਔਰ ਪੰਜਾਬ ਦੇ ਹਾਇਰ ਲੀਡਰਸ਼ਿਪ ਜਿਹੜੀ ਆ, ਉਹ ਸਾਰੀ ਇੱਥੇ ਆਈ ਹੋਈ ਹੈ। ਪ੍ਰਤਾਪ ਸਿੰਘ ਬਾਜਵਾ ਜੀ ਆਏ ਨੇ, ਰੰਧਾਵਾ ਜੀ ਆਏ ਨੇ, ਤ੍ਰਿਪਤ ਬਾਜਵਾ ਜੀ ਆਏ ਨੇ ਔਰ ਪਾਹੜਾ ਸਾਹਿਬ ਦੇ ਦਿਸ਼ਾ ਨਿਰਦੇਸ਼ ਜ਼ਿਲ੍ਹਾ ਗੁਰਦਾਸਪੁਰ, ਅੱਜ ਉਹਨਾਂ ਦੀ ਰਹਿਨੁਮਾਈ ਥੱਲੇ ਇਹ ਰੈਲੀ ਕੀਤੀ ਜਾ ਰਹੀ ਹੈ। ਪਲੱਸ ਪਠਾਨਕੋਟ ਜ਼ਿਲ੍ਹਾ ਤੇ ਗੁਰਦਾਸਪੁਰ ਜ਼ਿਲ੍ਹਾ, ਇਹ ਦੋਨੇ ਜ਼ਿਲ੍ਹਿਆਂ ਦੀ ਅੱਜ ਇੱਕ ਰੈਲੀ ਇਕੱਠੀ ਹੈ। ਉਹ ਰੈਲੀ 'ਚ ਸਾਰੇ ਉਹ ਦੱਸਣਗੇ ਵੀ ਇਹਨੂੰ ਜਿਹੜੀਆਂ ਸੈਂਟਰ ਦੀਆਂ ਪਾਲਿਸੀਆਂ, ਉਹ ਜਿਹੜੀ ਜਿਹੜੀ ਵੀ ਸਾਡੀ ਕਾਂਗਰਸ ਸਰਕਾਰ ਨੇ ਆਪਣੇ ਟਾਈਮ ਦੇ ਵਿੱਚੋਂ ਬਣਾਈਆਂ ਸੀ, ਉਹਦੇ ਵਿੱਚੋਂ ਸਾਰਾ ਖਤਮ ਕਰਦੇ ਜਾ ਰਹੇ ਨੇ। ਉਹਦੇ ਮੁਕਾਬਲੇ ਵਾਸਤੇ ਅੱਜ ਸਾਰੇ ਆਪਾਂ ਇਕੱਠੇ ਹੋਏ ਹਾਂ।
ਕੀ ਜਨਤਾ ਨੂੰ ਕੀ ਮੈਸੇਜ ਹੈਗਾ ਤੁਹਾਡੇ?
ਜਨਤਾ ਨੂੰ ਮੈਸੇਜ ਇਹ ਹੈ ਵੀ ਲਾਸਟ ਸਾਲ ਰਹਿ ਗਏ ਆ ਔਰ ਇਸੇ ਲਾਸਟ ਸਾਲ ਦੇ ਵਿੱਚ ਜਿੰਨੀ ਦੌੜ ਆਪਾਂ ਸਾਰੇ ਭੈਣ ਭਰਾ ਕਰ ਲਈਏ, ਓਨਾ ਚੰਗਾ। ਜਦੋਂ ਜਦੋਂ ਵੀ ਸੈਂਟਰ 'ਚ ਸਰਕਾਰ ਆਈ, ਪੰਜਾਬ 'ਚ ਕਾਂਗਰਸ ਆਈ ਤੇ ਫਿਰ ਸੈਂਟਰ ਦੇ ਵਿੱਚ ਕਾਂਗਰਸ ਦੀ ਸਰਕਾਰ ਆਈ।